ਬੀੜੀਆਂ, ਸਿਗਰਟਾਂ, ਗੁਟਕਾ, ਸ਼ਰਾਬ ਜਿਹੜਾ ਕਿ ਅਸੀਂ ਅੰਦਰੋਂ ਫੜਿਆ, ਨਕਲੀ ਜਿਹੜਾ ਪਾਊਡਰ ਹੈ ਜਿਹੜਾ ਕਿ ਜ਼ਹਿਰੀਲਾ, ਉਹਨੂੰ ਜੇ ਗੂਗਲ ਤੇ ਸਰਚ ਕਰਕੇ ਦੇਖੀਏ ਤੇ ਉਹ ਜ਼ਹਿਰ ਬਹੁਤ ਭਿਆਨਕ ਜ਼ਹਿਰ ਹੈ ਸਿਹਤ ਦੇ ਲਈ। ਲੋਕਾਂ ਦੀ ਸਿਹਤ ਨਾਲ ਵੱਡੇ ਲੈਵਲ ਤੇ ਖਿਲਵਾੜ ਹੋ ਰਿਹਾ। ਜਦੋਂ ਅਸੀਂ ਇੱਥੇ ਆਏ ਆ ਤਾਂ ਦਸ ਪੰਦਰਾਂ ਗਾਹਕ ਜਿਹੜੇ ਇੱਥੇ ਖੜੇ ਸੀ ਮਠਿਆਈ ਦੇ ਲੈਣ ਦੇ ਲਈ, ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਪਤਾ ਨਹੀਂ ਸੀ ਕਿ ਸਾਨੂੰ ਇਹ ਮੰਨ ਲਓ ਵੀ ਜ਼ਹਿਰ ਦੇ ਰਹੇ ਆ। ਸੋ ਅਸੀਂ ਇਹ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਉਣ ਦੇ ਲਈ ਕਿਸਾਨ ਯੂਨੀਅਨ ਦੀ ਮੀਟਿੰਗ ਕੀਤੀ, ਉਪਰੰਤ ਵੱਖ-ਵੱਖ ਅਧਿਕਾਰੀਆਂ ਨੂੰ ਮਿਲੇ, ਪਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਇਹਨਾਂ ਦੀ ਜਾਂਚ ਹੋਵੇ ਕਿ ਕਿੱਥੇ-ਕਿੱਥੇ ਇਹ ਜਾਂਦੀ ਹੈ ਮਠਿਆਈ ਤੇ ਕਿੱਡੇ ਵੱਡੇ ਲੈਵਲ ਤੇ ਇਹ ਕੰਮ ਚੱਲ ਰਿਹਾ। ਜਿਹੜੀ ਕਿ ਪਾਊਡਰ ਤੋਂ ਤਿਆਰ ਹੋਈ ਹੈ, ਦੁੱਧ ਨਾਲ ਤਿਆਰ ਹੋਈ ਬਰਫੀ ਦੋ ਸੌ ਰੁਪਏ ਕਿਲੋ ਆਪਾਂ ਕਿਵੇਂ ਦੇ ਸਕਦੇ ਹਾਂ? ਆਪਦੇ ਲੈਵਲ ਤੇ ਚੈੱਕ ਕਰਦੇ ਰਹੇ ਹਾਂ, ਕਿਸੇ ਦੇ ਦੱਸਣ ਮੁਤਾਬਕ ਅਸੀਂ ਇੱਥੇ ਛਾਪਾ ਨਹੀਂ ਮਾਰਿਆ, ਅਸੀਂ ਖੁਦ ਚੈੱਕ ਕਰਕੇ ਛਾਪਾ ਮਾਰਿਆ।
ਸ਼੍ਰੀ ਮੁਕਤਸਰ ਸਾਹਿਬ 'ਚ ਸਿਹਤ ਵਿਭਾਗ ਵੱਲੋਂ ਮਠਿਆਈਆਂ ਬਣਾਉਣ ਵਾਲੀ ਫੈਕਟਰੀ ਤੇ ਰੇਡ ਕੀਤੀ ਗਈ। ਜ਼ਿਕਰਯੋਗ ਹੈ ਕਿ ਕਿਸਾਨ ਆਗੂਆਂ ਨੇ ਇਸ ਮੁੱਦੇ ਨੂੰ ਚੁੱਕਿਆ ਸੀ। ਕਿਸਾਨ ਆਗੂਆਂ ਨੇ ਦੱਸਿਆ ਕਿ ਇਸ ਫੈਕਟਰੀ ਵਿੱਚ ਬਹੁਤ ਘੱਟ ਰੇਟ ਤੇ ਮਠਿਆਈ ਉਪਲਬਧ ਸੀ, ਜੋ ਪਾਊਡਰਾਂ ਨਾਲ ਤਿਆਰ ਹੁੰਦੀ ਸੀ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਸਿਹਤ ਵਿਭਾਗ ਵੱਲੋਂ ਸਿਰਫ ਸੈਂਪਲ ਭਰੇ ਨਾਲ ਮਸਲਾ ਹੱਲ ਨਹੀਂ ਹੋਣਾ। ਉਹਨਾਂ ਫੈਕਟਰੀ ਮਾਲਕਾਂ ਦੀ ਗ੍ਰਿਫਤਾਰੀ ਤੇ ਵੀ ਜਾਂਚ ਦੀ ਮੰਗ ਕੀਤੀ ਹੈ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਜ਼ਿਲ੍ਹਾ ਕਿਸਾਨ ਆਗੂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਸਾਨੂੰ ਬਾਈ ਜੀ ਕਾਫੀ ਸਮੇਂ ਤੋਂ ਇਹ ਜਾਣਕਾਰੀ ਮਿਲ ਰਹੀ ਸੀ ਕਿ ਇੱਥੇ ਨਕਲੀ ਮਠਿਆਈ ਬਣ ਰਹੀ ਹੈ, ਔਰ ਕਾਫੀ ਵਾਰ ਅਸੀਂ ਇੱਥੇ ਆ ਕੇ ਖੁਦ ਵੀ ਚੈਕਿੰਗ ਕੀਤੀ ਔਰ ਇਹਨਾਂ ਨੂੰ ਇਸ ਲੈਵਲ ਤੇ ਗੱਲ ਇਹਨਾਂ ਨਾਲ ਕੀਤੀ ਕਿ ਮੰਨ ਲਓ ਵੀ ਅਸੀਂ ਹੋਲਸੇਲ ਦਾ ਕੰਮ ਕਰਨਾ, ਸਾਨੂੰ ਕੀ ਰੇਟ ਲਾਉਂਗੇ? ਇਹ ਬਾਈ ਜੀ ਇੱਕ ਸੌ ਦਸ ਰੁਪਏ ਕਿਲੋ ਗੁਲਾਬ ਜਾਮਣ ਦੇ ਰਹੇ ਆ ਤੇ ਦੋ ਸੌ ਰੁਪਏ ਕਿਲੋ ਬਰਫੀ ਦੇ ਰਹੇ ਆ, ਜਿਹੜੀ ਕਿ ਪਾਊਡਰ ਤੋਂ ਤਿਆਰ ਹੋਈ ਹੈ। ਦੁੱਧ ਨਾਲ ਤਿਆਰ ਹੋਈ ਬਰਫੀ ਦੋ ਸੌ ਰੁਪਏ ਕਿਲੋ ਆਪਾਂ ਕਿਵੇਂ ਦੇ ਸਕਦੇ ਹਾਂ? ਸੋ ਅਸੀਂ ਇਹ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਉਣ ਦੇ ਲਈ ਕਿਸਾਨ ਯੂਨੀਅਨ ਦੀ ਮੀਟਿੰਗ ਕੀਤੀ, ਉਪਰੰਤ ਵੱਖ-ਵੱਖ ਅਧਿਕਾਰੀਆਂ ਨੂੰ ਮਿਲੇ ਤੇ ਹੁਣ ਜਿਹੜੇ ਆ food safety mad officer madam ਹੈ ਜਿਹੜੇ ਉਹ ਇੱਥੇ ਆਏ ਹੋਏ ਆ, ਉਹਨਾਂ ਨੇ ਸੈਂਪਲ ਭਰੇ ਆ। ਉਹ ਆਪਣਾ ਪੱਲਾ ਝਾੜ ਰਹੇ ਆ ਕਿ ਅਸੀਂ ਸੈਂਪਲ ਭਰ ਕੇ ਸਾਡਾ ਕੰਮ ਸੈਂਪਲ ਭਰਨਾ, ਪਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਇਹਨਾਂ ਦੀ ਜਾਂਚ ਹੋਵੇ ਕਿ ਕਿੱਥੇ-ਕਿੱਥੇ ਇਹ ਜਾਂਦੀ ਹੈ ਮਠਿਆਈ ਤੇ ਕਿੱਡੇ ਵੱਡੇ ਲੈਵਲ ਤੇ ਇਹ ਕੰਮ ਚੱਲ ਰਿਹਾ।
ਇਹ ਕਦੋਂ ਕਦੀ ਚੱਲ ਰਹੀ ਸੀਗੀ?
ਇਹ ਪਿੰਡ ਦੇ ਦੱਸਣ ਮੁਤਾਬਕ ਹੈ ਜੀ ਪਿਛਲੇ ਸੱਤ ਮਹੀਨਿਆਂ ਤੋਂ ਚੱਲ ਰਹੀ ਹੈ ਜੀ।
ਇਹ ਤੁਸੀਂ ਇੱਥੇ ਅ, ਪਹਿਲਾਂ ਆਏ ਸੀਗੇ ਵੇਖਣ ਵੀ ਕਿਸ ਤਰ੍ਹਾਂ ਦੇ ਨਾਲ ਇਹ ਤਿਆਰ ਕੀਤੀ?
ਹਾਂ ਹਾਂ ਬਾਈ ਜੀ, ਅਸੀਂ ਪਹਿਲਾਂ ਇੱਥੇ ਆਪਦੇ ਲੈਵਲ ਤੇ ਚੈੱਕ ਕਰਦੇ ਰਹੇ ਹਾਂ, ਕਿਸੇ ਦੇ ਦੱਸਣ ਮੁਤਾਬਕ ਅਸੀਂ ਇੱਥੇ ਛਾਪਾ ਨਹੀਂ ਮਾਰਿਆ, ਅਸੀਂ ਖੁਦ ਚੈੱਕ ਕਰਕੇ ਛਾਪਾ ਮਾਰਿਆ।
ਇਹ ਇੱਥੇ ਕੀ ਲੱਗਦਾ ਕੀ ਸੀਗਾ? ਤੁਸੀਂ ਕੁਝ ਦੇਖਿਆ ਵੀ ਕੋਈ ਸਫਾਈ ਦਾ ਧਿਆਨ ਨਹੀਂ ਸੀ ਜਾਂ ਕੁਝ ਅਜਿਹੀਆਂ ਵਸਤੂਆਂ ਹੋਣ ਜਿਹੜੀਆਂ ਵੀ ਨਹੀਂ ਵਰਤਣਯੋਗ ਹੈਗੀਆਂ?
ਬਾਈ ਜੀ ਇੱਥੋਂ ਨਾ ਬਹੁਤ ਤਰ੍ਹਾਂ ਦੇ ਕੈਮੀਕਲ ਬਰਾਮਦ ਹੋਏ ਆ, ਬੀੜੀਆਂ, ਸਿਗਰਟਾਂ, ਗੁਟਕਾ, ਸ਼ਰਾਬ ਜਿਹੜਾ ਕਿ ਅਸੀਂ ਅੰਦਰੋਂ ਫੜਿਆ, ਔਰ ਨਕਲੀ ਜਿਹੜਾ ਪਾਊਡਰ ਹੈ ਜਿਹੜਾ ਕਿ ਜ਼ਹਿਰੀਲਾ, ਉਹਨੂੰ ਜੇ ਗੂਗਲ ਤੇ ਸਰਚ ਕਰਕੇ ਦੇਖੀਏ ਤੇ ਉਹ ਜ਼ਹਿਰ ਬਹੁਤ ਭਿਆਨਕ ਜ਼ਹਿਰ ਹੈ ਸਿਹਤ ਦੇ ਲਈ।
ਸ਼ਰਾਬ।
ਸੋ ਮੰਨ ਲਓ ਵੀ ਇਹ ਲੋਕਾਂ ਦੀ ਸਿਹਤ ਨਾਲ ਵੱਡੇ ਲੈਵਲ ਤੇ ਖਿਲਵਾੜ ਹੋ ਰਿਹਾ। ਜਦੋਂ ਅਸੀਂ ਇੱਥੇ ਆਏ ਆ ਤਾਂ ਦਸ ਪੰਦਰਾਂ ਗਾਹਕ ਜਿਹੜੇ ਇੱਥੇ ਖੜੇ ਸੀ ਮਠਿਆਈ ਦੇ ਲੈਣ ਦੇ ਲਈ, ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਪਤਾ ਨਹੀਂ ਸੀ ਕਿ ਸਾਨੂੰ ਇਹ ਮੰਨ ਲਓ ਵੀ ਜ਼ਹਿਰ ਦੇ ਰਹੇ ਆ। ਸੋ ਅਸੀਂ ਉਹਨਾਂ ਨੂੰ ਆ ਕੇ ਦੱਸਿਆ ਕਿ ਆਹ ਪ੍ਰੋਬਲਮ ਹੈ, ਇਹ ਜ਼ਹਿਰ ਹੈ। ਤੇ ਵੱਡੇ ਲੈਵਲ ਦੇ ਵਿੱਚ ਆ ਕੇ ਅਸੀਂ ਮੈਡਮ ਨੂੰ ਇਹ ਫੜਾਇਆ, ਜੋ ਕਿ ਸਾਹਮਣੇ ਪਿਆ, ਮੀਡੀਆ ਨੇ ਕਵਰ ਵੀ ਕੀਤਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।